ਹਾਂ ਵੀ ਅਗਮਪ੍ਰੀਤ, ਓਏ ਅਗਮਿਆ ਕਿਵੇਂ ਆ? ਅਗਮਪ੍ਰੀਤ, ਅਗਮਪ੍ਰੀਤ ਕਿਵੇਂ ਆ? ਹਾਂ। ਦੋ ਭੂਆ ਦੋਨੇ ਹੀ ਨਾਲ ਆਈਆਂ, ਆਪਦੇ ਭਤੀਜੇ ਨੂੰ ਇੱਥੇ ਬੰਨ੍ਹ ਕੇ ਲੈ ਕੇ ਆਈਆਂ। ਇੱਕ ਮਿੰਟ ਵੀ ਉਹ ਟਿਕਦਾ ਨਹੀਂ, ਇੱਕ ਮਿੰਟ ਵੀ ਉਹ ਚੁੱਪ ਨਹੀਂ ਕਰਦਾ, ਇੱਕ ਮਿੰਟ ਵੀ ਉਹ ਬਹਿੰਦਾ ਨਹੀਂ। ਬਾਪ ਦੀ ਡੈਥ ਹੋ ਗਈ ਆ, ਮਾਂ ਨੇ ਛੱਡ ਕੇ ਇਹਨੂੰ ਅੱਗੇ ਜੀਵਨ ਵਧਾ ਲਿਆ ਆਪਦਾ। ਭੂਆ ਕਹਿੰਦੀਆਂ ਅਸੀਂ ਕਿੱਥੇ ਜਾਈਏ, ਸਾਡੇ ਪਿਓ ਦੀ, ਸਾਡੇ ਦਾਦੇ ਦੀ, ਸਾਡੇ ਭਰਾ ਦੀ ਨਿਸ਼ਾਨੀ ਆ। ਇਸ ਉਮੀਦ ਨਾਲ ਇੱਥੇ ਲੈ ਕੇ ਆਈਆਂ ਦੋਨੇ ਭੂਆ ਵੀ ਸਾਡਾ ਭਤੀਜਾ ਠੀਕ ਹੋ ਜਾਵੇ ਤੇ ਸਾਡੇ ਪੇਕਿਆਂ ਤੋਂ ਕੋਈ ਠੰਡੀ ਹਵਾ ਦਾ ਬੁੱਲਾ ਸਾਡੇ ਵੱਲ ਨੂੰ ਆਵੇ।
ਹੁਣ ਫਿਰ ਮੈਂ ਕੰਮ ਕਰ ਲਿਆ ਕਰੂੰ, ਬੀਬੀ ਦਾ ਹੀ ਆ, ਮੰਮੀ ਨੇ ਤਾਂ ਵਾਧੂ ਰੋਣਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਗਮਪ੍ਰੀਤ ਸਿੰਘ ਦੀਆਂ ਭੂਆ, ਦੋ ਭੂਆ ਦੋਨੇ ਹੀ ਨਾਲ ਆਈਆਂ, ਆਪਦੇ ਭਤੀਜੇ ਨੂੰ ਇੱਥੇ ਬੰਨ੍ਹ ਕੇ ਲੈ ਕੇ ਆਈਆਂ, ਕਿਉਂਕਿ ਇੱਕ ਮਿੰਟ ਵੀ ਉਹ ਟਿਕਦਾ ਨਹੀਂ, ਇੱਕ ਮਿੰਟ ਵੀ ਉਹ ਚੁੱਪ ਨਹੀਂ ਕਰਦਾ, ਇੱਕ ਮਿੰਟ ਵੀ ਉਹ ਬਹਿੰਦਾ ਨਹੀਂ। ਬਾਪ ਦੀ ਡੈਥ ਹੋ ਗਈ ਆ, ਮਾਂ ਨੇ ਛੱਡ ਕੇ ਇਹਨੂੰ ਅੱਗੇ ਜੀਵਨ ਵਧਾ ਲਿਆ ਆਪਦਾ, ਉਹਨੇ ਆਪਣਾ ਜੀਵਨ ਅੱਗੇ। ਪਰ ਭੂਆ ਕਹਿੰਦੀਆਂ ਅਸੀਂ ਕਿੱਥੇ ਜਾਈਏ, ਸਾਡੇ ਪਿਓ ਦੀ, ਸਾਡੇ ਦਾਦੇ ਦੀ, ਸਾਡੇ ਭਰਾ ਦੀ ਨਿਸ਼ਾਨੀ ਆ। ਪੇਕਿਆਂ ਵੱਲ ਜਦੋਂ ਝਾਕਦੀਆਂ ਤੇ ਇੱਕ ਆਹੀ ਆ ਜੇ ਨਜ਼ਰ ਆਉਂਦਾ ਜੀ, ਤੇ ਉਹਨੂੰ ਇਸ ਉਮੀਦ ਨਾਲ ਇੱਥੇ ਲੈ ਕੇ ਆਈਆਂ ਦੋਨੇ ਭੂਆ ਵੀ ਸਾਡਾ ਭਤੀਜਾ ਠੀਕ ਹੋ ਜਾਵੇ ਤੇ ਸਾਡੇ ਪੇਕਿਆਂ ਤੋਂ ਕੋਈ ਠੰਡੀ ਹਵਾ ਦਾ ਬੁੱਲਾ ਸਾਡੇ ਵੱਲ ਨੂੰ ਆਵੇ, ਸਾਡੇ ਪੇਕਿਆਂ ਦਾ ਦਰਵਾਜ਼ਾ ਖੁੱਲ੍ਹਾ ਰਵੇ, ਉਹ ਦੀਵਾ ਜਗਦਾ ਰਵੇ, ਉਸ ਘਰ ਦੇ ਵਿੱਚ ਖੁਸ਼ੀਆਂ ਆਉਣ ਜਿੱਥੇ ਅਸੀਂ ਜੰਮੀਆਂ ਪਲੀਆਂ, ਜਿੱਥੋਂ ਅਸੀਂ ਵਿਆਹ ਕੇ ਆਈਆਂ। ਅਰਦਾਸ ਕਰਿਓ ਇਹਨਾਂ ਭੈਣਾਂ ਦੀ ਮਨੋਕਾਮਨਾ ਪੂਰੀ ਕਰੇ waheguru ਸੱਚੇ ਪਾਤਸ਼ਾਹ। ਮਹਾਰਾਜ ਕਿਰਪਾ ਕਰਨ ਅਗਮਪ੍ਰੀਤ ਇੰਨੀ ਕੁ ਸੋਝੀ ਚ ਆ ਜਾਵੇ ਵੀ ਆਪਦੀ ਆਪ ਸੰਭਾਲ ਕਰਨ ਜੋਗਾ ਹੋ ਜਾਵੇ। ਬਸ ਇੰਨੀ ਕੁ ਸਾਡੀ ਬੇਨਤੀ ਹੈ। ਤੇ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਸੰਗਤ ਦੀ ਕੀਤੀ ਹੋਈ ਅਰਦਾਸ ਆ ਨਾ ਜਿਹੜੀ, ਕਦੇ ਖਾਲੀ ਨਹੀਂ ਜਾਂਦੀ। ਜ਼ਰੂਰ ਅਰਦਾਸ ਕਰਿਓ, ਇਹ ਸਾਡੀ ਬੇਨਤੀ ਹੈ ਤੁਹਾਨੂੰ। waheguru ਜੀ ਕਾ ਖਾਲਸਾ, waheguru.